ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਡੱਬਵਾਲੀ ਆਏ ਆ ਜੀ, ਸਾਬਤ ਖੇੜਾ ਪਿੰਡ, ਸਰਵਨ ਸਿੰਘ ਦੇ ਖੇਤ। ਬਾਈਆਂ ਕੋਲੇ ਚਾਂਦ ਹਾਈਬ੍ਰਿਡ ਸੀਡ ਕੰਪਨੀ ਦਾ CK47 ਲੱਗਿਆ 2 ਕਿੱਲੇ। ਬਾਕੀ ਆਸੇ-ਪਾਸੇ ਸਾਰਾ ਨਰਮਾ ਜੀ। ਤੇ ਆਪਾਂ ਗੱਲਬਾਤ ਕਰਾਵਾਂਗੇ ਜੀ ਕਿਵੇਂ ਇਹਨਾਂ ਨੂੰ ਝੋਨਾ ਲੱਗਿਆ। ਨਰਮੇ ਦਾ ਤਾਂ ਕਹਿੰਦੇ 10 ਕੁ ਮਣ ਝਾੜ ਆਊਗਾ ਜੀ ਕਿੱਲੇ ਦਾ। ਜੇ ਝੋਨਾ ਵੱਧ ਬੀਜ ਲੈਂਦੇ ਤਾਂ ਵਧੀਆ ਰਹਿੰਦੇ। ਬਾਕੀ ਚਾਰ ਚੁਫੇਰੇ ਨਰਮਾ ਹੀ ਨਰਮਾ ਗਾ, ਤੁਹਾਨੂੰ ਦਿਖਾਉਣੇ ਆ, ਵੀਡੀਓ 'ਚ ਵਿਜ਼ਿਟ ਕਰਾਉਣੇ ਆ। ਜੋ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਤਾਂ ਕਿਸਾਨ ਵੀਰ ਨਾਲ ਗੱਲਬਾਤ ਕਰਾਉਣੇ ਆ, ਖੇਤ 'ਚ ਹੀ ਆ।
ਸਰਬਣ ਸਿੰਘ ਹੈ ਜੀ।
ਪਿੰਡ ਜੀ?
ਡੱਬਵਾਲੀ।
ਹਰਿਆਣਾ ਜੀ।
ਹਰਿਆਣਾ, ਸਾਮਤ ਖੇੜੇ ਵੀ ਰਹਿੰਦੇ ਆ ਜੀ ਪੈਲੀ।
ਸਾਮਤ ਖੇੜੇ ਦਾ ਇਹ
ਰਕਬਾ ਲਿਆ ਹੋਇਆ ਜੀ ਬਜ਼ੁਰਗਾਂ ਨੇ 50 ਸਾਲ ਪਹਿਲਾਂ।
ਠੀਕ ਹੈ ਜੀ। ਇਹ ਵਰਾਇਟੀ ਕਿਵੇਂ ਲੱਗੀ CK47 ਤੁਹਾਨੂੰ?
ਵਧੀਆ ਲੱਗੀ ਜੀ।
ਨਰਮੇ ਨਾਲੋਂ ਠੀਕ ਰਹੂ?
ਹਾਂ ਜੀ, ਹਾਂ ਜੀ, ਨਰਮੇ ਨੂੰ।
ਆ ਚਾਰ ਚੁਫੇਰੇ ਨਰਮਾ ਹੀ ਆ ਜੀ ਇੱਧਰ ਵੀ।
ਹਾਂ।
ਤੇ ਨਰਮੇ ਦੀ ਐਤਕੀ ਕੀ ਪੋਜੀਸ਼ਨ ਆ ਜੀ?
ਸਮਾਨ ਬਸ ਬਾਹਲੇ ਚੰਗੇ 15 ਮਣ ਚ ਬਸ ਸਿਰਾ ਜਮਾਂ।
ਅੱਛਾ ਜੀ।
ਆ ਮਗਰੋਂ ਜੋ ਝਾੜ ਝੁੜ ਜਾ ਬਾਹਲਾ ਹੁੰਦਾ ਰਿਹਾ ਜੀ।
ਠੀਕ ਹੈ ਜੀ।
ਕੁਛ ਤਾਂ ਝਾੜ ਨੇ ਵੀ ਖਰਾਬ ਕਰੇ।
ਤੇ ਝੋਨਾ ਠੀਕ ਰਹੂਗਾ ਜੀ?
ਹਾਂ ਜੀ, ਝੋਨਾ ਠੀਕ, ਠੀਕ।
ਹਾਂਜੀ।
ਹਾਂ ਜੀ, ਪਹਿਲੇ ਨੰਬਰ ਚ ਆਊਗਾ ਨਾ ਤਾਂ।
ਠੀਕ ਹੈ ਜੀ। ਤੇ ਖਰਚਾ ਖੁਰਚਾ ਕਿੰਨਾ ਕਰਿਆ ਜੀ, ਸਪਰੇਅ ਵਗੈਰਾ?
ਇੱਕ ਪੰਜ ਗੱਟੇ ਉਹ ਲੋਹਾ ਲਾਹਾ ਕੁਛ ਪਸੜੰਕਾ ਪਾਇਆ।
ਠੀਕ ਹੈ ਜੀ।
ਫੁੱਲ ਖਰਚਾ ਕਰਿਆ ਜੀ।
ਵਾਹਣ ਕੱਲਰ ਆ ਜੀ, ਸ਼ੋਰਾ ਵੀ ਹੈਗਾ?
ਆ ਸੋਰਾ ਉਹਦੇ ਮੋਟਾਂ ਦੇ ਪਾਏ ਆਉ, ਕਾਲੀ ਥੱਲੇ 3-4, 3 ਫੁੱਟ ਤੋਂ ਬਾਅਦ ਕਾਲੀ ਮਿੱਟੀ ਆ ਜਾਂਦੀ ਹੈ।
ਕਾਲੀ ਮਿੱਟੀ ਆ ਜਾਂਦੀ ਹੈ।
ਹਾਂ ਜੀ, ਇਹੋ ਜਿਹਾ ਵਾਹਣ ਹੈ।
ਠੀਕ ਹੈ ਜੀ।
ਹਾਂ, ਬਹੁਤ।
ਤੁਹਾਡੇ ਨੇੜੇ ਦੇ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਵੀ ਝੋਨਾ ਲਾਉਣਾ ਚਾਹੀਦਾ ਜਦੋਂ ਨਰਮੇ ਦਾ ਹੁੰਦੇ ਨੇ?
ਲਾਉਣਾ ਕਹੂੰਗੇ।
ਹੈਂ?
ਮੰਨਦੇ ਨਹੀਂ।
5-4 ਕਿੱਲੇ ਲਾਉਣੇ ਚਾਹੀਦੇ।
ਹਾਂ, ਪਿਛਲੇ ਜਿਹੜੇ ਤੋਂ ਇੱਕ ਬੰਦੇ ਨੇ ਇੱਥੇ ਲਾਇਆ ਸੀ ਸਾਰਾ ਵਾਹਣ ਆ ਵਾਹਿਆ ਪਿਆ ਜਿਹੜਾ।
ਅੱਛਾ ਜੀ।
ਤੇ ਤੋਕੀ ਨਰਮਾ ਵੀ ਤਾਂ ਤੋਕੀ ਨਰਮਾ ਸੀ ਹੋਇਆ 3 ਕੁਆਂਟਲ।
ਠੀਕ ਹੈ ਜੀ।
ਉਹ ਵਾਹ ਵੀ ਦਿੱਤਾ ਲੈ।
ਫਿਰ ਤਾਂ ਕੀ ਫਾਇਦਾ ਜੀ?
ਇਹ ਬਾਈ ਅਸਲੀ ਗੱਲ ਤਾਂ ਮੇਨ ਦਵਾਈਆਂ ਦੀ ਹੈ।
ਹਾਂਜੀ ਹਾਂ।
ਦਵਾਈ ਸਹੀ ਆ ਗਈ, ਨਰਮਾ ਵੀ ਹੋ ਜਾਂਦਾ, 30 ਮਣ ਵੀ ਹੋ ਜਾਂਦਾ, 25-20 ਮਣ ਤਾਂ ਵੀ ਹੋ ਜਾਂਦਾ।
ਹਾਂਜੀ ਹਾਂ।
ਆ ਉੱਥੇ ਆ ਨਾਲ ਸਾਡੇ ਉਹ 15 ਹੋਇਆ ਲੈ।
ਠੀਕ ਹੈ ਜੀ।
ਬੀਆਂ ਦਾ ਬੜਾ ਫਰਕ ਹੈ। ਇੱਕ ਸਾਡੇ ਬੰਦੇ ਨਾਲ ਮੁਰਗੀਆਂ ਮਰਗੀਆਂ ਕੰਮ ਕਰਦੇ ਨਾ ਮੰਡੀ।
ਹਾਂਜੀ, ਹਾਂਜੀ।
ਉਹਦੀ ਵਜ੍ਹਾ ਨਾਲ ਇੱਧਰ ਭੱਜੇ ਜਾਂਦੇ ਜੇ, ਮੈਂ ਕੋਈ ਗੱਪ ਮਾਰਾਂ?
ਠੀਕ ਹੈ ਜੀ।
ਜਿਵੇਂ ਆਪਾਂ ਕਰਿਆ ਖਰਚੇ ਦੇ ਹਿਸਾਬ ਨਾਲ ਸਹੀ ਹੈ।
ਹਾਂਜੀ ਹਾਂ।
ਪਹਿਲੇ ਨੰਬਰ 'ਚ ਹੈ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਧੰਨਵਾਦ।
ਕਿਸਾਨ ਵੀਰੋ, ਤੁਹਾਨੂੰ ਵਿਜ਼ਿਟ ਕਰਾ ਰਹੇ ਆ ਜੀ ਵਾਹਣ ਦਾ। ਦੇਖੋ, CK47 variety ਲੱਗੀ ਹੋਈ ਆ। ਕਿਸਾਨ ਵੀਰ ਦਾ ਕਹਿਣਾ ਹੈਗਾ ਵੀ ਨਰਮੇ ਦਾ ਸਾਰੇ 10 ਕੁ ਮਣ ਹੋ ਜਾਣ ਤਾਂ ਬਹੁਤ ਆ, ਪਰ ਊਂ 10 ਮਣ ਹੁੰਦੇ ਦੀਂਹਦੇ ਨਹੀਂਗੇ।
3 ਕੁਆਂਟਲ ਚੁਗਿਆ ਵੀ ਐਂ ਤਾਂ ਕਿਤੇ ਕਿਤੇ।
ਤੇ 2 ਕਿੱਲੇ ਲੱਗਿਆ ਹੋਇਆ CK47 ਇਹਨਾਂ ਦਾ, ਚਾਂਦ ਹਾਈਬ੍ਰਿਡ ਸੀਡ ਕੰਪਨੀ ਦਾ। ਤੇ ਇੱਧਰ ਚਾਰ ਚੁਫੇਰੇ ਨਰਮੇ ਹੀ ਨਰਮੇ ਆ ਇਹਨਾਂ ਦੇ, 2 ਕਿੱਲੇ ਹੀ ਝੋਨਾ। ਗਵਾਰਾ ਵਾਹ ਤਾ।
ਕੁਆਂਟਲ ਹੋਇਆ ਕਿੱਲੇ ਦਾ, ਗੱਪ ਨਹੀਂ ਮਾਰਦੇ।
ਗਵਾਰਾ ਵੀ ਬੀਜਿਆ ਸੀ, ਕਹਿੰਦੇ 3 ਕੁਆਂਟਲ ਹੋਇਆ ਜੀ ਕਿੱਲੇ ਦਾ।
8-7 ਕੁਆਂਟਲ ਹੋਇਆ।
ਤਾਂ ਕਿਸਾਨ ਵੀਰੋ, ਸਾਡੇ ਨਾਲ ਜੁੜੇ ਰਹੋ, ਅਸੀਂ ਨਵੀਆਂ ਨਵੀਆਂ ਵੀਡੀਓ ਦਿਖਾਉਂਦੇ ਰਹਿੰਦੇ ਹਾਂ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇੱਧਰ ਚਾਰ ਚੁਫੇਰੇ ਨਰਮਾ ਲੱਗਿਆ ਹੋਇਆ ਬਾਈਆਂ ਕੋਲੇ। 2 ਕਿੱਲੇ ਹੀ ਝੋਨਾ ਲੱਗਿਆ ਗਾ। ਝੋਨਾ ਕਹਿੰਦੇ ਵੀ ਕੁਛ ਹੋ ਜਾਊਗਾ ਜੀ, ਨਰਮੇ ਦਾ ਪੱਲੇ ਪੈਣਾ ਨਹੀਂ, ਠੇਕਾ ਵੀ ਨਹੀਂ ਨਿਕਲਣਾ। ਸੋ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।